ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਜੀ ਹਾਂ, ਇੱਕ ਅਜਿਹੀ ਖਬਰ ਜਿਸ ਤੇ ਲਗਾਤਾਰ ਲੰਬੇ ਸਮੇਂ ਤੋਂ ਸਿਆਸਤ ਹੁੰਦੀ ਰਹੀ, ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ ਹੈ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਸੀ, ਖਰੜ CIA ਦੇ ਵਿੱਚ ਹੋਈ ਸੀ ਔਰ ਜਿਸ ਦੇ ਵਿੱਚ ਸਹਿਯੋਗ ਦਿੱਤਾ ਸੀਗਾ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਨੇ। ਲਗਾਤਾਰ ਡੀਜੀਪੀ ਪੰਜਾਬ ਇਹ ਕਹਿੰਦੇ ਰਹੇ ਕਿ ਪੰਜਾਬ ਦੇ ਵਿੱਚ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਨਹੀਂ ਹੈ, ਉਹ ਕਿਤੇ ਹੋਰ ਹੋਈ ਹੋਣੀ ਹੈ, ਟੀ-ਸ਼ਰਟ ਕੋਈ ਹੋਰ ਸੀ, ਦਾੜੀ ਉਹਦੀ ਬਣੀ ਹੋਈ ਸੀ। ਤੇ ਜਦੋਂ ਇੱਕ ਐਸਆਈਟੀ ਬਣਾ ਦਿੱਤੀ ਗਈ ਇਸ ਮਾਮਲੇ ਦੇ ਵਿੱਚ, ਉਸ ਐਸਆਈਟੀ ਨੇ ਅੱਜ ਆਪਣੀ ਰਿਪੋਰਟ ਸਬਮਿਟ ਕੀਤੀ ਜਿਸ ਦੇ ਵਿੱਚ ਬਿਲਕੁਲ ਕਲੀਅਰ ਸੀਗਾ ਕਿ ਖਰੜ CIA ਕੰਪਲੈਕਸ ਦੇ ਵਿੱਚ ਅਰੇਂਜ ਕੀਤੀ ਗਈ ਇੰਟਰਵਿਊ ਔਰ ਇੱਥੇ ਹੀ ਇਹ ਪਹਿਲੀ ਇੰਟਰਵਿਊ ਹੋਈ ਸੀ। ਦੂਜੀ ਇੰਟਰਵਿਊ ਰਾਜਸਥਾਨ ਜੇਲ੍ਹ ਦੇ ਵਿੱਚ ਹੋਈ ਹੈ, ਇਸ ਦਾ ਖੁਲਾਸਾ ਵੀ ਹੋ ਗਿਆ। ਸੋ ਲਗਾਤਾਰ ਜਿਹੜੀ ਗੱਲ ਤੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਸੀ, ਲਗਾਤਾਰ ਜਿਸ ਨੂੰ ਡਿਨਾਈਲ ਮੋਡ ਤੇ ਸੀ ਸਰਕਾਰ ਤੇ ਪੰਜਾਬ ਪੁਲਿਸ, ਅੱਜ ਉਸ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਕਿ ਪਹਿਲੀ ਜਿਹੜੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਆ ਉਹ ਖਰੜ CIA ਕੰਪਲੈਕਸ ਦੇ ਵਿੱਚ ਹੀ ਹੋਈ ਆ। ਅੱਜ ਵੀਡੀਓ ਕਾਨਫਰੈਂਸਿੰਗ ਜ਼ਰੀਏ ਜਿਹੜੇ ਐਸਆਈਟੀ ਦੇ ਮੁਖੀ ਨੇ ਉਹ ਵੀ ਜੁੜੇ ਸੀਗੇ ਔਰ ਸਰਕਾਰ ਦੇ ਪੱਖੋਂ ਵੀ ਵਕੀਲ ਜੁੜੇ, ਤਾਂ ਇਹਦੇ ਵਿੱਚ ਇਹ ਖੁਲਾਸਾ ਹੋਇਆ ਕਿ ਪਹਿਲੀ ਜਿਹੜੀ ਇੰਟਰਵਿਊ ਹੈ ਅਸੀਂ ਮੰਨਦੇ ਹਾਂ ਕਿ ਖਰੜ CIA ਕੰਪਲੈਕਸ ਦੇ ਵਿੱਚ ਹੋਈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਇਹ ਕਿਹਾ ਕਿ ਡੀਜੀਪੀ ਤੇ ਚੀਫ ਸੈਕਟਰੀ ਪਛਾਣ ਕਰਨ ਕਿਹਨਾਂ ਪੁਲਿਸ ਮੁਲਾਜ਼ਮਾਂ ਦੀ ਮਿਲੀ ਭੁਗਤ ਦੇ ਨਾਲ ਇੰਟਰਵਿਊ ਹੋਈ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸੋ ਪੰਜਾਬ ਦੇ ਵਿੱਚ ਹੀ ਹੋਈ ਸੀ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ, CIA ਖਰੜ ਕੰਪਲੈਕਸ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਹੋਈ ਸੀ। ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਜੇਲ੍ਹ ਦੇ ਵਿੱਚੋਂ ਲਾਰੈਂਸ ਦੀ ਇੰਟਰਵਿਊ ਹੋਈ ਸੀ ਔਰ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਪਤਾ ਹੀ ਨਹੀਂ ਕਿਹੜੀ ਜੇਲ੍ਹ ਹੈ, ਤੇ ਅੱਜ ਇਹ ਪਤਾ ਲੱਗ ਗਿਆ ਕਿ CIA ਖਰੜ ਕੰਪਲੈਕਸ ਆ ਉੱਥੋਂ ਇਹ ਇੰਟਰਵਿਊ ਹੋਈ ਸੀ। ਲਾਰੈਂਸ ਦੀ ਦੂਜੀ ਇੰਟਰਵਿਊ ਰਾਜਸਥਾਨ ਦੇ ਵਿੱਚ ਹੋਈ। ਮਾਮਲੇ ਦੀ ਜਾਂਚ ਰਿਪੋਰਟ ਦੇ ਵਿੱਚ ਜਾਣਕਾਰੀ ਸਾਹਮਣੇ ਆਈ ਹੈ। ਹਾਈ ਕੋਰਟ ਦੇ ਵਿੱਚ ਸੀਲਬੰਦ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਜੋ ਕਿ ਹੁਣ ਆਰਡਰ ਦੇ ਵਿੱਚ ਵੀ ਲਿਖ ਦਿੱਤਾ ਗਿਆ। ਏਡੀਜੀਪੀ ਜੇਲ੍ਹ ਅਰੁਣਪਾਲ ਤੇ ਐਸਆਈਟੀ ਦੇ ਮੁਖੀ ਪ੍ਰਬੋਧ ਕੁਮਾਰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਇਸ ਦੇ ਵਿੱਚ ਸ਼ਾਮਲ ਹੋਏ ਤੇ ਇਹਨਾਂ ਨੇ ਇਹ ਸਾਰੀ ਜਾਣਕਾਰੀ ਹੈ ਜਿਹੜੀ ਇਹ ਦਿੱਤੀ। ਪ੍ਰੀਤ ਮਹਿਤਾ ਮੇਰੇ ਨਾਲ ਜੁੜ ਗਏ ਨੇ, ਲਗਾਤਾਰ ਇਸ ਖਬਰ ਤੇ ਉਹਨਾਂ ਦੀ ਨਜ਼ਰ ਬਣੀ ਹੋਈ ਸੀ। ਪ੍ਰੀਤ, ਬਹੁਤ ਵੱਡੀ ਖਬਰ ਹੈ, ਲਗਾਤਾਰ ਡਿਨਾਈਲ ਮੋਡ ਤੇ ਰਹੀ ਹੈ ਸਰਕਾਰ ਵੀ ਤੇ ਪੰਜਾਬ ਪੁਲਿਸ ਵੀ। ਡੀਜੀਪੀ ਸਾਹਿਬ ਨੇ ਖੁਦ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ। ਅੱਜ ਐਸਆਈਟੀ ਨੇ ਇਹ ਕਲੀਅਰ ਕਰ ਦਿੱਤਾ ਕਿ ਪਹਿਲੀ ਜਿਹੜੀ ਇੰਟਰਵਿਊ ਹੈ ਉਹ ਖਰੜ ਦੇ ਵਿੱਚ ਹੋਈ ਹੈ।
ਜੀ ਹਰਪ੍ਰੀਤ ਜੀ, ਦੇਖੋ, ਆਪਾਂ ਪਿਛਲੀ ਹੀਅਰਿੰਗ 'ਚ ਇਹ ਦੱਸਤਾ ਸੀਗਾ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਹੈ ਪੰਜਾਬ 'ਚ ਹੋਈ ਹੈ।
ਜੀ।
ਪੰਜਾਬ ਦੇ ਸੀਮਾ ਦੇ, ਪੰਜਾਬ ਦੇ ਦਾਇਰੇ ਦੇ ਨੂੰ ਵੀ ਪੰਜਾਬ ਸਰਕਾਰ ਦੇ ਪਾਸੋਂ ਆਇਆ ਸੀਗਾ ਕਿ ਇਹ ਖਬਰ ਸਹੀ ਨਹੀਂ ਹੈ।
ਜੀ।
ਅੱਜ ਜਦੋਂ ਕੋਰਟ 'ਚ ਜਦੋਂ ਹੀਅਰਿੰਗ ਹੋਈ ਤਾਂ ਜਸਟਿਸ ਅਨਪਿੰਦਰ ਗੁਪਤਾ, ਸੌਰੀ, ਜਸਟਿਸ ਅਨਪਿੰਦਰ ਗਰੇਵਾਲ ਤੇ ਜਸਟਿਸ ਲਲਿਤਾ ਬੈਨਰਜੀ, ਇਹਨਾਂ ਦੀ ਬੈਂਚ ਜਦੋਂ ਹੀਅਰਿੰਗ ਹੋਈ ਤਾਂ ਜੱਜ ਸਾਹਿਬ ਨੇ ਉਹ ਰਿਪੋਰਟ ਦੇ ਉਹ ਪੋਰਸ਼ਨ ਕੋਰਟ 'ਚ ਪੜ੍ਹੇ ਔਰ ਉਹਨਾਂ ਨੇ ਕਿਹਾ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਹੈ ਉਹ ਖਰੜ ਦੇ CIA ਕੰਪਲੈਕਸ ਹੋਈ ਹੈ ਤੇ ਇਸ ਕਰਕੇ ਇਹ ਪੁਲਿਸ ਦਾ ਕੰਪਲੈਕਸ ਹੁੰਦਾ ਹੈ, ਇਸ ਕਰਕੇ ਸਾਫ਼ ਤੈਅ ਹੋ ਜਾਂਦਾ ਹੈ ਕਿ ਪੁਲਿਸ ਦੀ ਇਹਦੇ ਵਿੱਚ ਮਿਲੀ ਭਗਤ ਹੈ, ਪੁਲਿਸ ਦੇ ਮੁਲਾਜ਼ਮ ਮਿਲੇ ਹੋਏ ਸੀਗੇ, ਸਾਰਾ ਅਰੇਂਜਮੈਂਟ ਇੰਟਰਵਿਊ ਦਾ ਕਰਾਇਆ ਸੀ।
ਜੀ,
ਔਰ ਜਿਹੜੀ ਦੂਸਰੀ ਇੰਟਰਵਿਊ ਹੋਈ ਹੈ ਉਹ ਰਾਜਸਥਾਨ 'ਚ ਹੋਈ ਹੈ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸ ਗੱਲ ਨਿਕਲ ਕੇ ਆ ਰਹੀ ਹੈ, ਜਿਹੜੀ ਅੱਜ ਕੋਰਟ 'ਚ ਸਾਹਮਣੇ ਆਈ, ਕਿ ਜਿਹੜੀ ਪਹਿਲੀ ਇੰਟਰਵਿਊ ਜਿਹੜੀ ਕਿ ਪਿਛਲੇ ਸਾਲ ਮਾਰਚ ਵਿੱਚ ਟੈਲੀਕਾਸਟ ਕੀਤੀ ਗਈ ਸੀ, ਉਹ ਰਿਕਾਰਡ ਕੀਤੀ ਗਈ ਸੀ ਸਤੰਬਰ ਦੋ ਹਜ਼ਾਰ ਬਾਈ 'ਚ, ਸੱਤ ਮਹੀਨੇ ਪਹਿਲਾਂ ਰਿਕਾਰਡ ਕੀਤੀ ਗਈ ਸੀ, ਜਿਹੜੀ ਕਿ ਮਾਰਚ 'ਚ ਚਲਾਈ ਹੈ।
ਜੀ। ਹੂੰ
ਔਰ ਇਹ ਸਾਫ਼ ਹੋ ਗਿਆ ਕਿ ਜਿਹੜੇ ਇੰਟਰਵਿਊ ਲੈ ਰਹੇ ਸੀ ਉਹ ਚੰਡੀਗੜ੍ਹ 'ਚ ਸੀਗੇ। ਪਹਿਲੀ ਇੰਟਰਵਿਊ ਪੰਜਾਬ 'ਚ ਸੀ, ਖਰ ਪੰਜਾਬ ਦੇ ਖਰੜ 'ਚ C I A C I A complex.
ਇਹ ਬੜੀ ਅਹਿਮ ਜਾਣਕਾਰੀ ਤੁਸੀਂ ਦਿੱਤੀ ਹੈ ਕਿ ਇੰਟਰਵਿਊ ਲਗਭਗ ਛੇ ਸੱਤ ਮਹੀਨੇ ਪਹਿਲਾਂ ਹੋਈ ਸੀ ਤੇ ਟੈਲੀਕਾਸਟ ਛੇ ਸੱਤ ਮਹੀਨੇ ਬਾਅਦ ਹੋਇਆ।
ਜੀ ਬਿਲਕੁਲ, ਉਹ ਸਾਰੀ ਚੀਜ਼ਾਂ ਕਲੀਅਰ ਹੋ ਗਈਆਂ ਨੇ। ਤੇ ਬਾਕੀ ਹੁਣ ਇਹਦੇ ਵਿੱਚ ਜਿਹੜੀ ਦੂਸਰੀ ਇੰਟਰਵਿਊ ਹੈ, ਜਿਹੜੀ ਕਿ ਰਾਜਸਥਾਨ ਹੋਈ ਹੈ, ਉਹਦੇ ਵਿੱਚ ਅੱਜ ਹਾਈ ਕੋਰਟ ਨੇ ਕਿਹਾ ਕਿ ਹੁਣ ਇਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਪੱਖ ਬਣਾਉਣਾ ਪਏਗਾ, ਕਿਉਂਕਿ ਬਾਕੀ ਦੀ ਜਿਹੜੀ ਜਾਣਕਾਰੀ ਹੈ ਉਹ ਰਾਜਸਥਾਨ ਤੋਂ ਜੁਟਾਈ ਜਾਣੀ ਹੈ ਕਿ ਉਹ ਕਿਹੜੀ ਜਗ੍ਹਾ ਸੀ, ਕਿਹੜੀ ਜੇਲ੍ਹ ਸੀ, ਉਹ ਵੀ ਕਿਸੇ ਐਸੇ ਤਰੀਕੇ ਨਾਲ ਸੀ ਕੰਪਲੈਕਸ ਜਾਂ ਪੁਲਿਸ ਜਾਂ ਪੁਲਿਸ ਰਿਮਾਂਡ ਜਾਂ ਕਿਸੇ ਪ੍ਰੋਡਕਸ਼ਨ ਦੇ ਦੌਰਾਨ ਕਿਤੇ ਹਿਰਾਸਤ 'ਚ ਰੱਖਿਆ ਹੋਵੇ, ਉਹ ਕਿੱਥੇ ਹੋਈ ਹੈ।
ਜੀ।
ਇਹਦੇ ਵਾਸਤੇ ਹੁਣ ਰਾਜਸਥਾਨ ਨੂੰ ਅਹ, ਪੱਖ ਬਣਾਇਆ ਜਾਏਗਾ, ਰਾਜਸਥਾਨ ਸਰਕਾਰ ਨੂੰ। ਔਰ ਇਸ ਵਿੱਚ ਇਸ ਵਿੱਚ ਹਾਈ ਕੋਰਟ ਨੂੰ ਜੋ ਅਸਿਸਟੈਂਸ ਦੇ ਰਹੇ ਹੈ ਐਡਵੋਕੇਟ ਤਨੂ ਬੇਦੀ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਇਮੀਡੀਏਟਲੀ ਇੱਕ ਐਪਲੀਕੇਸ਼ਨ ਫਾਈਲ ਕਰੋ ਜਿਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਪੱਖ ਬਣਾਇਆ ਜਾਵੇ।
ਜੀ।
ਔਰ ਕੋਸ਼ਿਸ਼ ਇਹ ਰਹੇਗੀ ਕਿ ਅਗਲੀ ਸੁਣਵਾਈ ਦੇ ਦੌਰਾਨ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਵੀਸੀ ਦੇ ਜ਼ਰੀਏ, ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਕੋਰਟ ਨਾਲ ਜੋੜਿਆ ਜਾਵੇ, ਤਾਂ ਕਿ ਇਹ ਜਿਹੜੀ ਦੂਸਰੀ ਇੰਟਰਵਿਊ ਹੋਈ ਹੈ ਉਹਦਾ ਵੀ ਕਲੀਅਰ ਹੋ ਜਾਏ ਕਿ ਉਹ ਕਦੋਂ ਹੋਈ ਹੈ।
ਠੀਕ ਹੈ ਪ੍ਰੀਤ ਮਹਿਤਾ, ਹੁਣ ਹੁਣ ਇਹ ਇਹਦੇ ਵਿੱਚ ਕੋਈ ਇਹ ਗੱਲਬਾਤ ਸਾਹਮਣੇ ਆਈ ਹੈ ਅ, ਕਿ ਕਿਹੜੇ ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਦੀ ਮਿਲੀ ਭੁਗਤ ਸੀ, ਕਿ ਇਹਨਾਂ ਨੇ ਅਰੇਂਜਮੈਂਟ ਕੀਤਾ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਗਈ ਹੈ?
ਦੇਖੋ ਹਰਪ੍ਰੀਤ ਜੀ, ਗੱਲ ਆਏ ਹੈ ਕਿ ਇਹ ਸੀਲਡ ਰਿਪੋਰਟ ਹੈਗੀ ਹੈ।
ਠੀਕ ਹੈ।
ਸੀਲਡ ਰਿਪੋਰਟ ਕੋਈ ਇੱਕ ਸਿਰਫ ਕੋਰਟ ਦੇਖ ਸਕਦੀ ਹੈ, ਉਹ ਤੋਂ ਸਿਵਾ ਕੋਈ ਨਹੀਂ ਦੇਖ ਸਕਦਾ। ਇਹ ਜਿਹੜੀ ਸੀਲਡ ਰਿਪੋਰਟ ਹੈ, ਇਹ ਜਿਹੜੇ ਤਿੰਨ ਮੈਂਬਰ ਹੈਗੇ ਨੇ ਉਹਨਾਂ ਤੋਂ ਸਿਵਾਏ ਸਿਰਫ ਕੋਰਟ ਨੇ ਦੇਖੀ ਹੈ, ਇਹ ਪੰਜਾਬ ਸਰਕਾਰ ਕੋਲੇ ਵੀ ਨਹੀਂ ਹੈਗੀ। ਸਾਫ਼ ਗੱਲ ਇਹ ਹੈ, ਕੋਰਟ ਨੇ ਜਿੰਨਾ ਕੋ ਸੀਲਡ ਰਿਪੋਰਟ ਦਾ ਪੋਰਸ਼ਨ ਕੋਰਟ 'ਚ ਓਪਨ ਕੋਰਟ 'ਚ ਪੜਿਆ ਹੈ, ਅਸੀਂ ਓਨਾ ਹੀ ਦੱਸ ਸਕਦੇ ਹਾਂ।
ਜੀ
ਹੁਣ ਬਾਕੀ ਕਿਹੜੇ ਕਿਹੜੇ ਮੁਲਾਜ਼ਮ ਇਹਦੇ ਵਿੱਚ, ਇਹ ਤੈਅ ਹੈ ਕਿ ਇਸ ਐਸਆਈਟੀ ਦੇ ਜਿਹੜੀ ਰਿਪੋਰਟ ਆਈ ਹੈ, ਜਿਹੜੀ ਸੀਲਡ ਰਿਪੋਰਟ ਆਈ ਹੈ, ਜੇ ਉਹਨਾਂ ਨੇ ਇਹ ਦੱਸਿਆ ਕਿ ਸੀਆਈਏ ਖਰੜ 'ਚ, ਯਾਨੀ ਕਿ ਸਤੰਬਰ 'ਚ ਇੰਟਰਵਿਊ ਹੋਈ ਹੈ, ਸਤੰਬਰ ਦੋ ਹਜ਼ਾਰ ਬਾਈ 'ਚ ਤਿੰਨ ਸਤੰਬਰ ਨੂੰ, ਤੇ ਸਾਫ਼ ਹੋ ਜਾਏਗਾ ਕਿ ਤਿੰਨ ਸਤੰਬਰ ਦੋ ਹਜ਼ਾਰ ਬਾਈ ਨੂੰ ਉਸ ਵੇਲੇ ਉਸ ਸੀਆਈਏ ਕੰਪਲੈਕਸ ਕੌਣ ਬੰਦੇ ਤੈਨਾਤ ਸੀ, ਕਿਹੜੀ ਕਿਹਦੀ ਡਿਊਟੀ ਸੀਗੀ, ਉਹ ਬੜਾ ਕਲੀਅਰ ਹੋ ਜਾਏਗਾ।
ਕੌਣ ਕੌਣ ਸੀਗਾ, ਯੈਸ।
ਔਰ ਇਹ ਸਾਫ਼ ਹੈ ਕਿ ਇਹ ਰਿਪੋਰਟ 'ਚ ਸਾਰਾ ਕੁਝ ਹੋਏਗਾ।
ਹੂੰ ਤਿੰਨ ਸਤੰਬਰ ਦੋ ਹਜ਼ਾਰ ਬਾਈ।
ਹਾਂਜੀ, ਦੋ ਹਜ਼ਾਰ ਬਾਈ, ਸੌਰੀ, ਇੰਟਰਵਿਊ ਟੈਲੀਕਾਸਟ ਹੋਈ ਸੀ ਦੋ ਹਜ਼ਾਰ ਤੇਈ ਚ, ਸਤੰਬਰ ਦੋ ਹਜ਼ਾਰ ਬਾਈ, ਤੇ ਤਿੰਨ ਸਤੰਬਰ ਦੀ ਹੈਗੀ ਹੈ, ਤੇ ਉਸ ਵੇਲੇ ਪਤਾ ਚੱਲ ਜਾਏਗਾ ਕਿ ਕੌਣ ਕੌਣ ਸੀਗੇ। ਔਰ ਹਾਈ ਕੋਰਟ ਨੇ ਇੱਕ ਸਾਫ਼ ਗੱਲ ਕਹੀ ਹੈ ਕਿ ਪੰਜਾਬ ਪੁਲਿਸ ਬਿਹਤਰੀਨ ਪੁਲਿਸ ਹੈ, ਲੇਕਿਨ ਇਸ ਪੁਲਿਸ ਵਿੱਚ ਕਾਲੀ ਭੇਡਾਂ ਹੈਗੀਆਂ ਨੇ, ਉਹਨਾਂ ਦੀ ਪਛਾਣ ਕੀਤੀ ਜਾਣੀ ਜ਼ਰੂਰੀ ਹੈ।
ਜੀ ਹੂੰ ਹੂੰ
ਹਾਈ ਕੋਰਟ ਨੇ ਦਾਇਰਾ ਹੋਰ ਵਧਾਤਾ ਹੈ, ਕਿਉਂਕਿ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਸੀ।
ਹੂੰ।
ਹਾਈ ਕੋਰਟ ਪਹਿਲਾਂ ਹੀ ਸੋ ਮੋਟੋ ਲਾਰੈਂਸ ਬਿਸ਼ਨੋਈ ਤੇ ਬਾਕੀ ਜੇਲ੍ਹਾਂ ਉੱਤੇ ਲੈ ਚੁੱਕਿਆ। ਹੁਣ ਪੰਜਾਬ ਦੇ ਡੀਜੀਪੀ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਪੰਜਾਬ ਦੀ ਸਾਰੀ ਜੇਲ੍ਹਾਂ ਵਿੱਚ ਜਿਹੜੇ ਐਕਸਟੋਰਸ਼ਨ ਦੇ ਰੈਕੇਟ ਚੱਲ ਰਹੇ ਨੇ, ਜਿਹੜੇ ਡਰੱਗ ਰੈਕੇਟ ਜੇਲ੍ਹਾਂ ਵਿੱਚੋਂ ਚਲਾਏ ਜਾ ਰਹੇ ਹਨ, ਤੇ ਹੈ ਕਿ ਮੋਬਾਈਲ ਫੋਨ ਦੇ ਜ਼ਰੀਏ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਚਲਾਏ ਜਾ ਰਹੇ, ਕਿਉਂਕਿ ਅਸੀਂ ਕਈ ਖਬਰਾਂ ਚਲਾਈਆਂ ਜਿਹਦੇ ਵਿੱਚ ਸੋਸ਼ਲ ਮੀਡੀਆ ਯੂਜ਼ ਹੋ ਰਿਹਾ ਹੈ, ਮੋਬਾਈਲ ਫੋਨ ਯੂਜ਼ ਹੋ ਰਹੇ ਨੇ, ਤੇ ਉਹ ਸਾਰੇ ਇਸ ਤਰੀਕੇ ਦੇ ਕਿੰਨੇ ਕੇਸਿਸ ਹੈਗੇ ਨੇ ਜਿਹੜੇ ਤੁਹਾਡੇ ਕੋਲ ਸਾਹਮਣੇ ਆਏ ਨੇ, ਉਹ ਹੁਣ ਹਾਈ ਕੋਰਟ ਨੇ ਸਾਰਿਆਂ ਦੀ ਜਾਣਕਾਰੀ ਹੁਣ
ਹੂੰ ਜੀ, ਜੀ। ਬਿਲਕੁਲ। ਹੂੰ, ਆਪਾਂ ਇੱਕ ਗੱਲ ਇੱਕ ਗੱਲ ਥੋੜੀ ਜਿਹੀ ਹੋਰ ਕਲੀਅਰ ਕਰ ਦਿਓ। ਹੁਣ ਜਿਹੜੀ ਇਹ ਐਸਆਈਟੀ ਬਣਾਈ ਗਈ ਸੀ, ਇਸ ਐਸਆਈਟੀ ਦਾ ਕੰਮ ਮੁਕੰਮਲ ਹੋ ਚੁੱਕਾ ਹੈ? ਇਹ ਆਪਣੀ ਫਾਈਨਲ ਰਿਪੋਰਟ ਦੇ ਚੁੱਕੇ ਨੇ?
ਜੀ ਨਹੀਂ, ਐਸਆਈਟੀ ਨੇ ਹਜੇ ਫਰਦਰ, ਕਿਉਂਕਿ ਹਜੇ ਰਾਜਸਥਾਨ ਦੀ ਇੰਟਰਵਿਊ ਦਾ ਰਹਿੰਦਾ ਹੈ ਨਾ ਮਾਮਲਾ ਪੂਰਾ, ਤੇ ਇਸ ਕਰਕੇ ਐਸਆਈਟੀ ਨੇ ਹਜੇ ਫਰਦਰ ਜਾਂਚ ਦੀ ਮੰਗ ਕੀਤੀ ਹੈ ਕਿ ਸਾਨੂੰ ਥੋੜਾ ਜਿਹਾ ਹੋਰ ਟਾਈਮ ਦਿਓ, ਕਿਉਂਕਿ ਹਜੇ ਜਾਂਚ ਪੂਰੀ ਦੀ ਪੂਰੀ ਕੰਕਲੂਡ ਕੀਤੀ ਜਾਣੀ ਹੈ, ਤੇ ਇਸ ਕਰਕੇ ਕੁਝ ਹੋਰ ਟਾਈਮ ਮੰਗਿਆ ਗਿਆ। ਹੁਣ ਜਲਦੀ ਸੁਣਵਾਈ ਅਗਲੀ ਤਰੀਕ ਸਾਹਮਣੇ ਆ ਜਾਏਗੀ ਤੇ ਉਦੋਂ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਕਿ ਅਗਲੀ ਸੁਣਵਾਈ ਤੋਂ ਪਹਿਲਾਂ ਪਹਿਲਾਂ ਰਾਜਸਥਾਨ ਨੂੰ ਇਸ ਪੂਰੇ ਮਾਮਲੇ 'ਚ ਪਾਰਟੀ ਬਣਾ ਲਿਆ ਜਾਵੇ, ਕਿਉਂਕਿ ਪੰਜਾਬ ਦੇ ਪਾਸੋਂ ਤਾਂ ਹੋ ਹੀ ਗਿਆ ਸਾਰਾ ਕੁਝ, ਔਰ ਹੋ ਸਕਦਾ ਹੈ ਕਿ ਹੁਣ ਪੰਜਾਬ ਦੇ ਅਗਲੀ ਤਰੀਕ ਤੇ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਵੀ ਸ਼ਾਮਿਲ ਕੀਤਾ ਜਾਵੇ ਔਰ ਏਡੀਜੀਪੀ ਪ੍ਰਿਜ਼ਨ ਜੇਲ੍ਹ ਹੈਗੇ ਨੇ, ਉਹ ਤਾਂ ਹੈਗੇ ਨੇ, ਔਰ ਐਸਆਈਟੀ ਦੇ ਹੈੱਡ ਜਿਹੜੇ ਪ੍ਰਬੋਧ ਕੁਮਾਰ ਨੇ, ਉਹ ਵੀ ਅੱਜ ਵੀਸੀ ਦੇ ਜ਼ਰੀਏ ਜੁੜੇ ਸੀ ਜੀ।
ਜੀ। ਚਲੋ, ਬਹੁਤ ਬਹੁਤ ਧੰਨਵਾਦ ਪ੍ਰੀਤ ਇਸ ਤਮਾਮ ਜਾਣਕਾਰੀ ਦੇ ਲਈ। ਸੋ ਪ੍ਰੀਤ ਮਹਿਤਾ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਲਗਭਗ ਛੇ ਸੱਤ ਮਹੀਨੇ ਪਹਿਲਾਂ ਇੰਟਰਵਿਊ ਹੋ ਚੁੱਕੀ ਸੀ, ਟੈਲੀਕਾਸਟ ਤੋਂ ਪਹਿਲਾਂ ਛੇ ਸੱਤ ਮਹੀਨੇ। ਤਿੰਨ ਸਤੰਬਰ ਦੋ ਹਜ਼ਾਰ ਬਾਈ ਨੂੰ ਇੰਟਰਵਿਊ ਰਿਕਾਰਡ ਕੀਤੀ ਜਾਂਦੀ ਹੈ ਖਰੜ ਦੇ C I A complex ਦੇ ਵਿੱਚ ਔਰ ਉਸ ਦਾ ਟੈਲੀਕਾਸਟ ਹੈ ਜਿਹੜਾ ਜਾ ਕੇ ਮਾਰਚ ਦੇ ਵਿੱਚ ਕੀਤਾ ਜਾਂਦਾ। ਤੁਸੀਂ ਆਪਣੇ ਆਪ ਹਿਸਾਬ ਲਗਾ ਲਓ ਕਿ ਕਿੰਨੀ ਵਿਉਂਤਬੰਦੀ ਹੋਈ ਹੈ, ਕਿੰਨੇ ਅਰੇਂਜਮੈਂਟਸ ਕੀਤੇ ਗਏ ਨੇ, ਕਿਉਂਕਿ ਇਹ ਸਾਰਿਆਂ ਨੂੰ ਪਹਿਲਾਂ ਹੀ ਖਦਸ਼ਾ ਸਤਾ ਰਿਹਾ ਸੀਗਾ ਕਿ ਜਿਹੜੀ ਇਹ ਪਹਿਲੀ ਇੰਟਰਵਿਊ ਹੋਈ ਹੈ, ਇਹ ਇੱਕ ਸਟੂਡੀਓ ਟਾਈਪ ਇੰਟਰਵਿਊ ਹੈਗੀ ਹੈ, ਇਹ ਫੋਨ ਤੇ ਕੀਤੀ ਹੋਈ ਇੰਟਰਵਿਊ ਨਹੀਂ ਹੈ। ਇੰਨੇ ਕਲੀਅਰ ਜਿਹੜੇ ਸਿਗਨਲਸ, ਇੰਨੇ ਸਟਰੋਂਗ ਸਿਗਨਲਸ ਨੇ, ਕਿਸੇ ਜੇਲ੍ਹ ਦੇ ਵਿੱਚੋਂ ਨਹੀਂ ਮਿਲ ਸਕਦੇ ਜਦ ਤੱਕ ਪੂਰੇ ਅਰੇਂਜਮੈਂਟ ਨਾ ਕੀਤੇ ਹੋਣ। ਸੋ ਇਹ ਗੱਲ ਬਿਲਕੁਲ ਸਾਫ਼ ਹੋ ਚੁੱਕੀ ਹੈ, ਜਿਸ ਤੇ ਲਗਾਤਾਰ ਇਹ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਸੀ ਕਿ ਪਤਾ ਨਹੀਂ ਕਿੱਥੇ ਇੰਟਰਵਿਊ ਹੋਈ ਹੈ। ਲਗਾਤਾਰ ਡੀਜੀਪੀ ਪੰਜਾਬ ਇਹ ਕਹਿ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਤਾਂ ਇੰਟਰਵਿਊ ਹੋਈ ਨਹੀਂ, ਇਹ ਰਾਜਸਥਾਨ ਦੇ ਵਿੱਚ ਹੋਈ ਹੈ। ਇੱਥੋਂ ਤੱਕ ਕਿ ਉਹ ਤਾਂ ਤਰੀਕਾਂ ਵੀ ਦੱਸਦੇ ਸੀ ਕਿ ਜਿਨ੍ਹਾਂ ਤਰੀਕਾਂ ਤੇ ਟੈਲੀਕਾਸਟ ਕੀਤੀ ਗਈ ਹੈ, ਇਹ ਉਹਨਾਂ ਤਰੀਕਾਂ ਦੇ ਵਿੱਚ ਜਿਹੜਾ ਬਿਸ਼ਨੋਈ ਹੈ ਉਹ ਇੱਥੇ ਹੈ ਹੀ ਨਹੀਂ ਸੀ। ਪਰ ਹੁਣ ਜਿਹੜੀ ਜਾਂਚ ਹੈ, ਐਸਆਈਟੀ ਹੈ, ਐਸਆਈਟੀ ਨੇ ਇਹਦੀ ਜਾਂਚ ਕੀਤੀ ਹੈ ਔਰ ਬੜੀ ਤੇਜ਼ੀ ਦੇ ਨਾਲ ਇਹ ਜਾਂਚ ਹੋਈ ਹੈ। ਇਸ ਜਾਂਚ ਦੇ ਵਿੱਚ ਬਿਲਕੁਲ ਸਾਫ਼, ਸਪਸ਼ਟ ਤੇ ਸਿੱਧਾ ਇਹ ਆ ਰਿਹਾ ਸਾਹਮਣੇ ਕਿ ਇਹ ਜਿਹੜੀ ਇੰਟਰਵਿਊ ਹੈ, ਇਹ ਖਰੜ ਦੇ ਵਿੱਚ ਹੋਈ ਹੈ, ਪੰਜਾਬ ਪੁਲਿਸ ਦੀ ਜੱਦ ਹੇਠ ਹੋਈ ਹੈ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਮਿਲੀ ਭੁਗਤ ਦੇ ਨਾਲ ਹੀ ਇਹ ਇੰਟਰਵਿਊ ਹੋਈ ਹੈ। ਔਰ ਹੁਣ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਬਹੁਤ ਸਾਰੀਆਂ ਕਾਲੀਆਂ ਭੇਡਾਂ ਨੇ, ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਹ ਇੱਕ ਵੱਡੀ ਖਬਰ ਜਿਹੜੀ ਹੁਣ ਤੱਕ ਲਗਾਤਾਰ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਇਹ ਇਲਜ਼ਾਮ ਲਗਾਉਂਦੇ ਰਹੇ ਕਿ ਸਰਕਾਰ ਸਾਫ਼ ਕਰੇ ਕਿ ਇੰਟਰਵਿਊ ਕਿੱਥੇ ਹੋਈ ਹੈ, ਹਾਲੇ ਤੱਕ ਤੁਸੀਂ ਇਹ ਹੀ ਨਹੀਂ ਪਤਾ ਕਰ ਪਾ ਰਹੇ ਸੀਗੇ ਕਿ ਇੰਟਰਵਿਊ ਹੋਈ ਕਿੱਥੇ ਹੈ। ਸੋ ਅੱਜ ਐਸਆਈਟੀ ਨੇ ਹਾਈ ਕੋਰਟ ਦੇ ਵਿੱਚ ਆਪਣੀ ਸੀਲਬੰਦ ਰਿਪੋਰਟ ਸੌਂਪੀ ਹੈ। ਉਸ ਸੀਲਬੰਦ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ। ਹਾਲਾਂਕਿ ਸੀਲਬੰਦ ਰਿਪੋਰਟ ਦੇ ਵਿੱਚ ਹੋਰ ਵੀ ਬਹੁਤ ਕੁਝ ਹੋਏਗਾ, ਪਰ ਜਿਹੜਾ ਕੋਰਟ ਨੇ, ਜੱਜ ਸਾਹਿਬਾਨ ਨੇ ਕੋਰਟ ਦੇ ਵਿੱਚ ਪੜ੍ਹ ਕੇ ਸੁਣਾਇਆ, ਉਹ ਇਹੀ ਸੀਗਾ ਕਿ ਜਿਹੜੀ ਇਹ ਇੰਟਰਵਿਊ ਹੈ, ਇਹ ਖਰੜ C I A ਪਰਿਸਰ ਦੇ ਵਿੱਚ ਹੋਈ ਹੈ, ਇਸ ਦੇ ਵਿੱਚ ਕੋਈ ਹੁਣ ਲੁਕਾਹਟ ਨਹੀਂ ਹੈ। ਔਰ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਗਿਆ ਸੀਗਾ ਕਿ ਜਿਹੜਾ ਇੰਟਰਵਿਊ ਲੈਣ ਵਾਲਾ ਉਹ ਕਿੱਥੇ ਹੈ ਤੇ ਇੰਟਰਵਿਊ ਜਿਹੜਾ ਦੇ ਰਿਹਾ ਸੀ ਉਹ ਕਿੱਥੇ ਹੈ। ਇਸ ਬਾਰੇ ਵੀ ਖੁਲਾਸਾ ਹੋ ਗਿਆ ਕਿ ਚੰਡੀਗੜ੍ਹ ਦੇ ਵਿੱਚ ਬੈਠਿਆ ਹੋਇਆ ਉਹ ਪੱਤਰਕਾਰ ਸੀਗਾ ਜਿਸ ਨੇ ਇੰਟਰਵਿਊ ਲਈ ਸੀ ਤੇ ਇੰਟਰਵਿਊ ਦੇਣ ਵਾਲਾ ਬਿਸ਼ਨੋਈ, Lawrence Bishnoi Kharar C I A complex ਦੇ ਵਿੱਚ ਸੀਗਾ ਜਦੋਂ ਇੰਟਰਵਿਊ ਕੀਤੀ ਗਈ। ਹੁਣ ਇਹ ਜਦੋਂ ਘੋਖ ਕੀਤੀ ਜਾਏਗੀ, ਜਿਸ ਤਰੀਕ ਦੇ ਵਿੱਚ ਇੰਟਰਵਿਊ ਹੋਈ ਹੈ, ਤਿੰਨ ਸਤੰਬਰ ਦੋ ਹਜ਼ਾਰ ਬਾਈ ਨੂੰ ਇੰਟਰਵਿਊ ਹੋਈ ਹੈ, ਰਿਕਾਰਡ ਜਦੋਂ ਚੈੱਕ ਕੀਤਾ ਜਾਏਗਾ, ਪੂਰਾ ਰਿਕਾਰਡ ਦੇਖਣ ਤੋਂ ਬਾਅਦ ਇਹ ਪਤਾ ਲੱਗ ਜਾਏਗਾ ਕਿ ਕਿਹੜੇ-ਕਿਹੜੇ ਪੁਲਿਸ ਮੁਲਾਜ਼ਮ ਉਸ ਵਕਤ ਡਿਊਟੀ ਤੇ ਸੀ, ਕਿਹਨਾਂ ਪੁਲਿਸ ਮੁਲਾਜ਼ਮਾਂ ਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਦੇ ਵਿੱਚ ਇਹ ਸਾਰੀ ਇੰਟਰਵਿਊ ਪਲਾਨ ਹੋਈ ਹੈ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇੰਟਰਵਿਊ ਕੀਤੀ ਗਈ ਹੈ। ਸੋ ਇਹ ਤਮਾਮ ਗੱਲਾਂ ਨੇ ਜਿਹੜੀਆਂ ਹੁਣ ਅੱਗੇ ਜਾਂਚ ਦਾ ਵਿਸ਼ਾ ਬਣੀਆਂ ਹੋਈਆਂ ਨੇ। ਔਰ ਇਸ ਦੇ ਨਾਲ ਹੀ ਰਾਜਸਥਾਨ ਨੂੰ ਵੀ ਇੱਕ ਪਾਰਟੀ ਬਣਾਇਆ ਗਿਆ, ਰਾਜਸਥਾਨ ਨੂੰ ਵੀ ਇਹ ਕਿਹਾ ਗਿਆ ਕਿ ਹੁਣ ਜਿਹੜਾ ਕਿ ਇਹ ਦੱਸਿਆ ਜਾਵੇ ਕਿ ਕਿਹੜੀ ਜੇਲ੍ਹ ਦੇ ਵਿੱਚ ਸੀਗਾ। ਆਪਾਂ ਹੁਣ ਤੁਹਾਨੂੰ ਉਹ ਸੀਐਮ ਸਾਹਿਬ ਦੀ ਵੀ ਬਾਈਟ ਸੁਣਾ ਦਿੰਨੇ ਆ, ਨਾਲ ਹੀ ਡੀਜੀਪੀ ਸਾਹਿਬ ਦੀ ਵੀ ਉਹ ਬਾਈਟ ਸੁਣਾਵਾਂਗੇ, ਜਿਹੜੀ ਲਗਾਤਾਰ ਇਹ ਕਿਹਾ ਜਾਂਦਾ ਸੀਗਾ ਸੀਐਮ ਸਾਹਿਬ ਵੱਲੋਂ ਕਿ ਦੇਖੋ ਪੰਜਾਬ ਦੇ ਵਿੱਚ ਤਾਂ ਇੰਟਰਵਿਊ ਹੋਈ ਨਹੀਂ, ਪੰਜਾਬ ਦੇ ਵਿੱਚ ਇੰਟਰਵਿਊ ਚੱਲੀ ਨਹੀਂ ਹੈ, ਇਹ ਲਗਾਤਾਰ ਕਿਹਾ ਜਾਂਦਾ ਸੀਗਾ। ਔਰ ਇਸ ਦੇ ਨਾਲ ਹੀ ਹੁਣ ਵੱਡੇ ਸਵਾਲ ਇਹ ਜ਼ਰੂਰ ਖੜੇ ਹੋ ਰਹੇ ਨੇ ਕਿ ਹੁਣ ਜਿਹੜੇ ਜਿਸ ਤੇ ਲਗਾਤਾਰ ਸਵਾਲ ਕੀਤਾ ਜਾ ਰਿਹਾ ਸੀਗਾ, ਮੇਰੇ ਨਾਲ ਸ਼ਾਇਦ ਬਲਕੌਰ ਸਿੰਘ ਜੀ ਵੀ ਜੁੜ ਗਏ ਨੇ। ਬਲਕੌਰ ਸਿੰਘ ਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਜੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਲਕੌਰ ਸਿੰਘ ਜੀ, ਮੈਂ ਹਰਪ੍ਰੀਤ ਬੋਲ ਰਿਹਾ। ਅੱਜ ਖੁਲਾਸਾ ਹੋ ਗਿਆ ਜੀ, ਜਿਹੜੀ ਐਸਆਈਟੀ ਬਣਾਈ ਗਈ ਸੀ ਕਿ ਪੰਜਾਬ ਦੇ ਵਿੱਚ ਹੀ ਇੰਟਰਵਿਊ ਹੋਈ ਹੈ ਲਾਰੈਂਸ ਬਿਸ਼ਨੋਈ ਦੀ, ਖਰੜ CIA ਕੰਪਲੈਕਸ ਦੇ ਵਿੱਚ ਹੋਈ ਹੈ। ਜਿਹੜਾ ਖਦਸ਼ਾ ਤੁਸੀਂ ਲਗਾਤਾਰ ਪ੍ਰਗਟਾ ਰਹੇ ਸੀ, ਤੁਸੀਂ ਇਲਜ਼ਾਮ ਲਾ ਰਹੇ ਸੀ, ਉਹ ਸੱਚ ਸਾਬਤ ਹੋਏ।
ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਸਾਨੂੰ ਜਿਹੜੀ ਇਹ ਜਾਣਕਾਰੀ ਬੜੀ ਪੁਖਤਾ ਮਿਲ ਗਈ ਸੀ, ਬਾਈ ਨੇਮ ਮਿਲ ਗਈ ਸੀ, ਪਰੰਤੂ ਸਾਡੇ ਤੇ ਵਿਸ਼ਵਾਸ ਨਹੀਂ ਕੋਈ ਕਰ ਰਿਹਾ ਸੀ।
ਜੀ।
ਔਰ ਜੋ ਉਸ ਵੀਡੀਓ ਦੇ ਵਿੱਚ ਖਿੜਕੀ ਦੇਖ ਰਹੀ ਸੀ ਉਹ ਬਿਲਕੁਲ ਸੀਆਈ ਦੀ ਸੀ।
ਹੂੰ
ਤੇ ਹੋਰ ਫੋਟੋਆਂ ਵੀ ਜਿਹੜੀਆਂ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀ ਲਾਰੈਂਸ ਬਿਸ਼ਨੋਈ ਨੂੰ ਉੱਥੇ ਲਿਜਾ ਕੇ ਉਸ ਦੀਆਂ ਨੇ, ਉਹਦੇ ਯਾਰ ਦੋਸਤਾਂ ਦੀਆਂ ਫੋਟੋਆਂ ਵੀ ਸਾਡੇ ਕੋਲ ਸੀਗੀਆਂ ਵੀ ਦੇਖੋ ਉਹਨੂੰ ਉਸੇ ਕਮਰੇ ਦੇ ਵਿੱਚ ਜਿੱਥੇ ਇੰਟਰਵਿਊ ਹੋਈ ਉਸੇ ਸੈੱਲ ਦੇ ਵਿੱਚ ਜਾ ਜਾ ਕੇ ਲੋਕੀ ਮਿਲਦੇ ਰਹੇ।
ਜੀ, ਹੂੰ ਹੂੰ
ਉਹਨੂੰ ਪਿੰਨੀਆਂ ਜਿਹੜੀਆਂ ਬੇਸਨ ਦੀਆਂ ਤੇ ਹੋਰ ਜਿਹੜਾ ਜਿਹੜੇ ਉਹਦੇ ਹਮਾਇਤੀ ਨੇ ਉਹ ਜਾ ਜਾ ਕੇ ਦਿੰਦੇ ਰਹੇ ਉੱਥੇ ਜਾ ਕੇ ਸੀਆਈ ਦੇ ਵਿੱਚ।
ਹੂੰ ਜੀ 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 ਹੂੰ ਹੂੰ
ਜੇਲ੍ਹ ਵਗੈਰਾ 'ਚ ਤਾਂ ਮੈਂ ਦੇਖਿਆ ਕੋਈ ਸਮਾਨ ਉਹ ਚੈਕਿੰਗ ਤੋਂ ਬਾਅਦ ਜਾਂਦਾ, ਪਰੰਤੂ ਸੀਆਈ ਦੇ ਵਿੱਚ ਕੋਈ ਕਿਸੇ ਕਿਸਮ ਦੀ ਸਰਕਾਰ ਵੱਲੋਂ ਸਖਤੀ ਨਹੀਂ ਕੀਤੀ ਗਈ ਸੀ, ਸਗੋਂ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀ।
ਹੂੰ
ਉਹ ਕੇਵਲ ਕੇਵਲ ਸਰਕਾਰ ਨੇ ਡਰਾਮਾ ਕੀਤਾ, ਜਿੰਨੇ ਜਗ੍ਹਾ ਤੇ ਵੀ ਉਹਨੂੰ ਘੁਮਾਇਆ ਗਿਆ ਕੇਵਲ ਸਭ ਜਗ੍ਹਾ ਦੇ ਉੱਤੇ ਵੀਆਈਪੀ, ਉਹਨੂੰ ਇੱਕ ਵਾਰੀ ਦੋਸ਼ੀਆਂ ਦੀ ਤਰ੍ਹਾਂ ਝਿੜਕਿਆ ਵੀ ਨਹੀਂ ਗਿਆ।
ਬਿਲਕੁਲ ਠੀਕ। ਹੂੰ ਹੂੰ
ਤਾਂ ਤਾਂ ਇਨਵੈਸਟੀਗੇਸ਼ਨ ਨਿਰਪੱਖ ਕਿੱਥੋਂ ਹੋਊਗੀ ਜਦੋਂ ਤੁਸੀਂ ਦੋਸ਼ੀ ਨੂੰ ਇੰਨਾ ਪਿਆਰ ਕਰ ਰਹੇ ਹੋ?
ਹੂੰ ਹੂੰ ਹੂੰ
ਸਾਡਾ ਸਿਸਟਮ ਵਿਕਿਆ ਹੋਇਆ ਜੀ।
ਹੂੰ ਹੂੰ
ਮੈਂ ਬੜੇ ਦੁਖੀ ਮਨ ਨਾਲ ਇਹ ਗੱਲ ਕਹਿਣਾ, ਤੁਸੀਂ ਦੇਖੋ ਇਹ ਜਿਹੜੀ ਇੰਟਰਵਿਊ ਅੱਜ ਅੱਜ ਖਰੜ ਦਾ ਨਾਮ ਆ ਗਿਆ ਤਾਂ ਸਾਡਾ ਸਤਿਕਾਰਯੋਗ ਡੀਜੀਪੀ ਸਾਹਿਬ ਕਿੱਡਾ ਵੱਡਾ ਅਹੁਦਾ, ਉਹਨਾਂ ਨੇ ਕੀ ਅਹੁਦੇ ਦੀ ਮਰਿਆਦਾ ਰੱਖੀ ਦੱਸੋ
ਹਾਂ ਹੂੰ ਹੂੰ ਔਰ ਲਗਾਤਾਰ ਡੀਜੀਪੀ ਸਾਹਿਬ ਤੇ ਸੀਐਮ ਸਾਹਿਬ ਕਹਿੰਦੇ ਰਹੇ ਕਿ ਪੰਜਾਬ 'ਚ ਇੰਟਰਵਿਊ ਹੋਈ ਨਹੀਂ।
ਦੱਸੋ ਉਹੀ ਤਾਂ ਦੇਖੋ ਅੱਜ ਅੱਜ ਕੋਰਟ ਦੇ ਸਾਹਮਣੇ ਉਹਨਾਂ ਦੇ ਬਿਆਨ ਕੀ ਸੋਚਦੇ ਹੋਣਗੇ ਉਹ ਆਪਣੇ ਬਾਰੇ ਨਾ, ਇੰਨੇ ਵੱਡੇ ਅਹੁਦਿਆਂ ਤੇ ਬੈਠੇ ਹੋਏ ਜੀ।
ਹੂੰ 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 ਬਿਲਕੁਲ। ਬਲਕੌਰ ਸਿੰਘ ਜੀ, ਹੁਣ ਤੁਹਾਡੀ ਡਿਮਾਂਡ ਕੀ ਹੈ, ਕੀ ਕੀ ਮੰਗ ਕਰਦੇ ਹੋ? ਕਿਉਂਕਿ ਹਾਈ ਕੋਰਟ ਨੇ ਵੀ ਕਿਹਾ ਕਿ ਪਛਾਣ ਕੀਤੀ ਜਾਵੇ, ਇਹ ਪੁਲਿਸ ਮੁਲਾਜ਼ਮਾਂ ਦੀ ਮਿਲੀ ਭੁਗਤ ਤੋਂ ਬਿਨਾਂ ਇੰਟਰਵਿਊ ਹੋ ਹੀ ਨਹੀਂ ਸਕਦੀ, ਇਹ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਦੇ ਵਿੱਚ ਇੰਟਰਵਿਊ ਹੋਈ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਬੇਟਾ ਜੀ ਬੇਟਾ ਜੀ ਸਾਡੀ ਸਰਕਾਰ ਗੈਂਗਸਟਰਾਂ ਦੇ ਨਾਲ ਕਿਸ ਹੱਦ ਤੱਕ ਮਿਲੀ ਹੋਈ ਹੈ, ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾਓ ਕਿ ਮੈਂ ਮੈਂ ਛੇ ਮਹੀਨੇ ਹੋ ਗਏ ਮਾਨਸਾ ਪੁਲਿਸ ਕੋਲੇ ਫਿਰਦੇ ਨੂੰ ਵੀ ਤੁਸੀਂ ਮੇ ਜਿਹੜੀ ਲਾਰੈਂਸ ਦੀ ਵੀਡੀਓ ਹੈ, ਇਹਨੂੰ ਕੋਰਟ ਦੇ ਵਿੱਚ ਰੈਕੋਰਡ ਦੇ ਉੱਤੇ ਲੈ ਲਓ, ਅਦਾਲਤ ਦੇ ਤੇ ਇਹਨੂੰ ਚਲਾਨ ਦੇ ਨਾਲ ਨੱਥੀ ਕਰ ਦਿਓ।
ਹੂੰ ਹੂੰ ਹੂੰ
ਇਹਦੇ ਚ ਦੋਸ਼ੀ ਹੈ ਜਿਹੜਾ, ਉਹ ਐਲਾਨ ਮੈਂ ਕਰ ਰਿਹਾ ਕਿ ਮੈਂ ਫਲਾਨਾ ਮਾਰ ਦਿੱਤਾ ਸਿੱਧੂ ਮੂਸੇਵਾਲੇ ਨੂੰ ਤੇ ਮੈਂ ਸਲਮਾਨ ਖਾਨ ਨੂੰ ਮਾਰੂੰਗਾ।
ਜੀ ਹੂੰ ਹੂੰ
ਉਸ ਤੋਂ ਬਾਅਦ ਉਹ ਸਲਮਾਨ ਖਾਨ ਦੇ ਘਰੇ ਫਾਇਰਿੰਗ ਵੀ ਕਰ ਦਿੰਦਾ ਹੈ।
ਹੂੰ ਜੀ ਜੀ ਜੀ
ਔਰ ਜਿਹੜੀ ਬੰਬੇ ਦੀ ਪੁਲਿਸ ਹੈ, ਉਹ ਅਠਾਰਾਂ ਸੌ ਪੰਨਿਆਂ ਦੀ ਚਾਰਜ ਸ਼ੀਟ ਦੇ ਵਿੱਚ ਸਲਮਾਨ ਖਾਨ ਨੂੰ ਸਾਬਤ ਕਰਦੀ ਹੈ ਵੀ ਉਹਨੇ ਜੇਲ੍ਹ 'ਚ ਬਹਿ ਕੇ ਸਾਰਾ ਕੁਝ ਕਰਵਾਇਆ।
ਹੂੰ ਹੂੰ
ਤਾਂ ਫਿਰ ਸਾਡੇ ਕੇਸ ਬਾਰੇ ਜਿਹੜੀ ਸਿੱਟ ਕਹਿ ਰਹੀ ਹੈ ਵੀ ਉਹਦੀ ਤਿਹਾੜ ਜੇਲ੍ਹ ਦੇ ਵਿੱਚ ਲਾਰੈਂਸ ਕਰ ਨਹੀਂ ਸਕਦਾ।
ਹੂੰ ਹੂੰ
ਦੇਖੋ, ਜਦੋਂ ਉਹ ਅੱਜ ਕਰ ਰਿਹਾ, ਅੱਜ ਬੰਬੇ ਦੀ ਪੁਲਿਸ ਦੀ ਅਦਾਲਤ ਦੇ ਵਿੱਚ ਚਾਰਜ ਸ਼ੀਟ ਪੇਸ਼ ਹੋ ਗਈ ਹੈ ਸਾਰੀ, ਇਸ ਗੱਲ ਨੂੰ ਜਿਹੜੀ ਹੈ ਪੁਖਤਾ ਕਰਦੀ ਹੈ।
ਹੂੰ ਜੀ, ਬਿਲਕੁਲ ਹੋਈ ਹੈ ਜੀ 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 ਜੀ
ਪਰ ਇੱਥੇ ਸਾਡੀ ਪੰਜਾਬ ਸਰਕਾਰ ਸੌ ਫੀਸਦੀ ਗੈਂਗਸਟਰਾਂ ਦੇ ਨਾਲ ਮਿਲ ਕੇ ਮੋਟੀਆਂ ਕਮਾਈਆਂ ਕਰਨ ਤੇ ਲੱਗਿਆ। ਸਾਡੇ ਵਰਗੇ ਸ਼ਰੀਫ ਲੋਕਾਂ ਦਾ, ਜਿਨ੍ਹਾਂ ਨੇ ਬੜੀ ਮੁਸ਼ਕਲ ਨਾਲ ਸਫਲਤਾ ਹਾਸਲ ਕੀਤੀ ਸੀ, ਉਹਨਾਂ ਦੇ ਘਰ ਉਜਾੜ ਰਹੇ ਨੇ।
ਹੂੰ
ਇਹ ਸਰਕਾਰ ਨੂੰ ਬਿਲਕੁਲ ਮੈਂ ਕਹਿੰਦਾ ਕੋਈ ਇਤੋਂ ਵੱਡੀ ਅਫਸੋਸ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਕੀ ਕਰਨਗੇ ਜੇ ਇੰਨੇ ਅਹੁਦਿਆਂ ਤੇ ਵੱਡੇ ਬੈਠੇ ਝੂਠੀਆਂ ਕਾਨਫਰੰਸਾਂ ਕਰ ਰਹੇ ਨੇ ਇਹ ਲੋਕ।
ਹੂੰ ਬਿਲਕੁਲ ਠੀਕ। ਹੂੰ ਚਲੋ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਰ। ਇਹ ਸਨ ਬਲਕੌਰ ਸਿੰਘ ਜੀ, ਕਿਉਂਕਿ ਦੁਖੀ ਮਨ ਦੇ ਨਾਲ ਇਹਨਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ ਕਿ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀਗਾ, ਕਹਿੰਦੇ ਸਾਡੇ ਕੋਲ ਤਾਂ ਪਹਿਲਾਂ ਵੀ ਜਾਣਕਾਰੀ ਪਹੁੰਚ ਚੁੱਕੀ ਸੀ ਕਿ ਖਰੜ C I A staff ਦੇ ਕੁਝ ਮੈਂਬਰਸ ਮਿਲੇ ਹੋਏ ਨੇ, ਉਹਨਾਂ ਨੇ ਹੀ ਇੰਟਰਵਿਊ ਪਲਾਨ ਕੀਤੀ ਹੈ, ਪਰ ਨਾ ਤਾਂ ਪੰਜਾਬ ਦੀ ਸਰਕਾਰ ਨਾ ਪੰਜਾਬ ਪੁਲਿਸ ਮੰਨਣ ਲਈ ਤਿਆਰ ਸੀਗੀ। ਉਹ ਸਟੇਟਮੈਂਟ ਤੁਹਾਨੂੰ ਸੁਣਾ ਦੇ ਰਹੇ ਹਾਂ ਸੀਐਮ ਸਾਹਿਬ ਦੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਦੀ ਵੀ ਸਟੇਟਮੈਂਟ ਸੁਣਾਵਾਂਗੇ।
ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਹੈ ਸਾਡੇ ਜਿਹੜੇ ਡੀਜੀਪੀ ਸਾਹਿਬ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ, ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ। ਇਸ ਤਰ੍ਹਾਂ ਦੇ ਜਿਹੜੇ ਕੋਈ ਕਿਸੇ ਹੋਰ ਜੇਲ੍ਹ ਤੋਂ ਜਾਂ ਕਿਤੋਂ ਇਸ ਤਰ੍ਹਾਂ ਚੱਲਦਾ ਹੋਊਗਾ। ਇੱਥੇ ਤਾਂ ਇਸ ਤੋਂ ਪਹਿਲਾਂ ਤਾਂ ਇੱਥੇ ਮਤਲਬ ਜੇਲ੍ਹਾਂ ਦੇ ਵਿੱਚੋਂ ਬੰਦੇ ਵੀ ਛੁਡਾ ਕੇ ਲੈ ਜਾਂਦੇ ਸੀਗੇ। ਸੋ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਦੇ ਵਿੱਚ ਹੈ।
ਮਾਨ ਸਾਹਿਬ, ਜਾਂਚ ਹੋਵੇਗੀ? ਮਾਨ ਸਾਹਿਬ, ਇਹ ਦੂਜੀ ਇੰਟਰਵਿਊ ਚੱਲਣ ਦੀ ਹੈ
ਇਸੇ ਕਰਕੇ ਜੀ ਵੀਹ ਸੰਮੇਲਨ ਹੋ ਰਹੇ, ਇਸੇ ਕਰਕੇ ਹੀ ਟਾਟਾ ਸਟੀਲ ਵਰਗੇ, ਸਨਾਤਨ ਟੈਕਸਟਾਈਲ ਵਰਗੇ ਤੇ ਵੱਡੇ ਵੱਡੇ
ਜੀ।
ਮੈਂ ਕਿੱਥੋਂ ਫੜਾਂ ਯਾਰ?
ਜਿਹੜੇ ਸਟੈਂਡ ਜਾਂ ਫੜੇ ਇਹਨੂੰ ਜੇਬ ਚ ਪਾ।
ਐਵੇਂ ਕਿੱਥੋਂ ਪਤਾ?
ਵੱਡੀਆਂ ਵਿਦੇਸ਼ੀ ਕੰਪਨੀਆਂ ਜਿਹੜੀਆਂ ਨੇ ਆਪਣੇ ਪਲਾਂਟ ਪਲਾਂਟ ਲਾ ਰਹੇ ਨੇ। ਇੰਟਰਨੈਸ਼ਨਲ ਫਲਾਈਟਾਂ ਸ੍ਰੀ ਗੁਰੂ ਰਮਦਾਸ ਏਅਰਪੋਰਟ ਅੰਮ੍ਰਿਤਸਰ ਸਾਹਿਬ ਤੇ ਸ਼ਹੀਦ ਭਗਤ ਸਿੰਘ ਏਅਰਪੋਰਟ ਮੋਹਾਲੀ ਤੋਂ ਜਲਦੀ ਸ਼ੁਰੂ ਹੋ ਜਾਣਗੀਆਂ। ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵਿਕਾਸ ਦੇ ਰਾਹਾਂ ਤੇ ਪੰਜਾਬ ਨੂੰ ਚਲਾਉਣਾ ਸੀ ਤੇ ਬਹੁਤ ਇਸ ਤੋਂ ਪਹਿਲਾਂ ਪੰਜਾਬ ਨੇ ਜਿਹੜਾ ਕਾਲੇ ਦਿਨ ਦੇਖੇ ਨੇ, ਲੋਕ ਉਹਨਾਂ ਉਹਨਾਂ ਕਾਲੇ ਦਿਨਾਂ ਬਾਰੇ ਸੋਚਣਾ ਵੀ ਨਹੀਂ ਚਾਹੁੰਦੇ।
ਗੋਇੰਦਵਾਲ ਜੇਲ੍ਹ 'ਚ ਜਿਹੜੇ ਕਾਂਡ ਹੈ। ਅੱਛਾ, ਆਈਡੀ ਥੱਲੇ ਕਰਾ ਲਿਵਿੰਗ ਵਾਲੀ।
ਗੋਇੰਦਵਾਲ ਸੀ ਜੇਲ੍ਹ ਦੇ ਵਿੱਚ ਫਿਰ ਹਾਦਸਾ ਹੋਇਆ ਸਰ।
ਸੋ ਇਹ ਸੀ ਸੀਐਮ ਸਾਹਿਬ ਦਾ ਉਹ ਬਿਆਨ ਜਿਸ ਦੇ ਵਿੱਚ ਉਹ ਲਗਾਤਾਰ ਕਹਿ ਰਹੇ ਸੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ। ਹੁਣ ਡੀਜੀਪੀ ਸਾਹਿਬ ਦਾ ਵੀ ਬਿਆਨ ਸੁਣਾ ਦਿੰਦੇ, ਪਰ ਉਸ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਪੰਜ ਸਤੰਬਰ ਅਗਲੀ ਤਰੀਕ ਪਈ ਹੈ ਇਸ ਪੂਰੇ ਮਾਮਲੇ ਦੀ ਅਗਲੀ ਸੁਣਵਾਈ ਲਈ। ਪੰਜ ਸਤੰਬਰ ਨੂੰ ਇਸ ਪੂਰੇ ਮਾਮਲੇ ਨੂੰ ਦੁਬਾਰਾ ਸੁਣਿਆ ਜਾਏਗਾ। ਹੁਣ ਡੀਜੀਪੀ ਸਾਹਿਬ ਦਾ ਉਹ ਬਿਆਨ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਈ।
Punjab की जेल में नहीं है और एक सोची समझी साजिश है। पंजाब को, पंजाब पुलिस को बदनाम किया जा रहा है, डिस्क्रेडिट किया जा रहा है। The interview, Lawrence Bishnoi is sporting a long beard and a long hairdo, which which is quite visible. He's wearing a yellow T-shirt. Uh, presently, when he was brought on remand, produced in court and lodged in jail, he's having a short haircut, a different attire. Uh, when his uh, belongings were searched at the time of entry to jail, this no yellow T-shirt was there, or he neither he was wearing nor. Punjab की जेल में नहीं है।
ਹੂੰ ਸੋ ਆਪਣੇ ਆਪ ਦੇ ਵਿੱਚ ਇੱਕ ਵੱਡਾ ਖੁਲਾਸਾ, ਇੱਕ ਅਹਿਮ ਖੁਲਾਸਾ ਅੱਜ ਹਾਈ ਕੋਰਟ ਦੇ ਵਿੱਚ ਹੋਇਆ, ਜਦੋਂ ਐਸਆਈਟੀ ਨੇ ਆਪਣੀ ਸੀਲਬੰਦ ਰਿਪੋਰਟ ਦਿੱਤੀ ਤੇ ਸੀਲਬੰਦ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਹੈ, ਉਹ CIA ਖਰੜ ਕੰਪਲੈਕਸ ਦੇ ਵਿੱਚ ਕੀਤੀ ਗਈ ਹੈ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਹੈ, ਉਹ CIA ਖਰੜ ਕੰਪਲੈਕਸ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਮਿਲੇ ਹੋਏ ਨੇ। ਬਿਨਾਂ ਪੁਲਿਸ ਮੁਲਾਜ਼ਮਾਂ ਦੀ ਮਿਲੀ ਭੁਗਤ ਤੋਂ ਇਹ ਇੰਟਰਵਿਊ ਹੋ ਹੀ ਨਹੀਂ ਸਕਦੀ। ਹੁਣ ਦੇਖਣਾ ਪਏਗਾ ਕਿ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਕੀ ਐਕਸ਼ਨ ਲੈਂਦੀ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ।